ਬੇਹੀਆਂ ਰੋਟੀਆਂ ਕਹਾਣੀ ਓ. ਹੈਨਰੀ। ਮਿਸ ਮਾਰਥਾ ਮੈਖਮ ਗਲੀ ਦੀ ਨੁੱਕੜ 'ਤੇ, ਉਹ ਥਾਂ ਜਿੱਥੇ ਤੁਸੀਂ ਤਿੰਨ ਕਦਮ ਉੱਪਰ ਚੜ੍ਹ ਜਾਂਦੇ ਹੋ ਅਤੇ ਜਦੋਂ ਤੁਸੀਂ ਦਰਵਾਜ਼ਾ ਖੋਲ੍ਹਦੇ ਹੋ ਤਾਂ ਟੱਲੀ ਟੁਣਕਦੀ ਹੈ, ਇੱਕ ਛੋਟੀ ਜਿਹੀ ਬੇਕਰੀ ਚਲਾਉਂਦੀ ਸੀ। ਮਿਸ ਮਾਰਥਾ ਚਾਲੀ ਸਾਲ ਦੀ ਸੀ। ਉਹਦੀ ਬੈਂਕ ਦੀ ਕਾਪੀ ਉਹਦਾ ਦੋ ਹਜ਼ਾਰ ਡਾਲਰ ਬੈਂਕ ਬੈਲੇਂਸ ਦੱਸਦੀ ਸੀ। ਉਹ ਦੋ ਨਕਲੀ ਦੰਦਾਂ ਦੀ ਅਤੇ ਇੱਕ ਦਿਆਲੂ ਦਿਲ ਦੀ ਮਾਲਕ ਸੀ। ਬਹੁਤ ਸਾਰੇ ਅਜਿਹੇ ਲੋਕ ਜਿਨ੍ਹਾਂ ਦੀ ਸ਼ਾਦੀ ਦੀਆਂ ਸੰਭਾਵਨਾਵਾਂ ਮਿਸ ਮਾਰਥਾ ਨਾਲੋਂ ਵੀ ਘੱਟ ਸਨ, ਹੁਣ ਤਾਂ ਉਹ ਵੀ ਸ਼ਾਦੀਸ਼ੁਦਾ ਹੋ ਚੁੱਕੇ ਸਨ। ਹਫ਼ਤੇ ਵਿੱਚ ਦੋ-ਤਿੰਨ ਵਾਰ ਇੱਕ ਗਾਹਕ ਬੇਕਰੀ ਉੱਤੇ ਆਉਂਦਾ ਸੀ, ਜਿਸ ਵਿੱਚ ਮਿਸ ਮਾਰਥਾ ਦਿਲਚਸਪੀ ਲੈਣ ਲੱਗੀ। ਉਹ ਇੱਕ ਦਰਮਿਆਨੀ ਉਮਰ ਦਾ ਬੰਦਾ ਸੀ, ਜੋ ਐਨਕ ਲਗਾਉਂਦਾ ਸੀ। ਉਸਦੀ ਭੂਰੀ ਦਾੜ੍ਹੀ ਸਾਵਧਾਨੀ ਨਾਲ ਕੁਤਰੀ ਹੁੰਦੀ ਸੀ। ਉਹ ਠੇਠ ਜਰਮਨ ਲਹਿਜ਼ੇ ਵਿੱਚ ਅੰਗਰੇਜ਼ੀ ਬੋਲਦਾ ਸੀ। ਉਸਦਾ ਲਿਬਾਸ ਪੁਰਾਣਾ ਅਤੇ ਜਗ੍ਹਾ-ਜਗ੍ਹਾ ਤੋਂ ਰਫ਼ੂ ਕੀਤਾ ਜਾਂ ਫਿਰ ਢਿੱਲ-ਮੁੱਲ ਅਤੇ ਵੱਟ ਪਿਆ ਹੁੰਦਾ ਸੀ, ਲੇਕਿਨ ਉਹ ਇੱਕ ਸਾਫ਼-ਸੁਥਰਾ ਅਤੇ ਸੋਹਣੇ ਸਲੀਕੇ ਵਾਲਾ ਵਿਅਕਤੀ ਨਜ਼ਰ ਆਉਂਦਾ ਸੀ। ਉਹ ਹਮੇਸ਼ਾ ਦੋ ਬਾਸੀ ਡਬਲ ਰੋਟੀਆਂ ਖਰੀਦਦਾ। ਤਾਜ਼ੀ ਰੋਟੀ ਪੰਜ ਸੈਂਟ ਦੀ ਇੱਕ ਸੀ, ਜਦੋਂ ਕਿ ਬਾਸੀ ਰੋਟੀਆਂ ਪੰਜ ਸੈਂਟ ਦੀਆਂ ਦੋ ਮਿਲ ਜਾਂਦੀਆਂ ਸਨ। ਉਸਨੇ ਬਾਸੀ ਰੋਟੀ ਤੋਂ ਇਲਾਵਾ ਕਦੇ ਕੁਝ ਨਹੀਂ ਖਰੀਦਿਆ ਸੀ। ਇੱਕ ਦਫ਼ਾ ਮਿਸ ਮਾਰਥਾ ਨੇ ਉਸ ਦੀਆਂ ਉਂਗਲੀਆਂ ਉੱਤੇ ਲਾਲ ਅਤੇ ਭੂਰੇ ਰੰਗ ਦੇ ਧੱਬੇ ਲੱਗੇ ਦੇਖੇ, ਤਦ ਉਸਨੂੰ ਭਰੋਸਾ ਹੋ ਗਿਆ ਕਿ ਉਹ ਕੋਈ ਚਿੱਤਰਕਾਰ ਹੈ ਅਤੇ ਬੇਹੱਦ ਗਰੀਬ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਇੱਕ ਚੁਬਾਰੇ ਵਿੱਚ ਰਹਿੰਦਾ ਸੀ, ਜਿੱਥੇ ਉਹ ਚਿੱਤਰਕਾਰੀ ਕਰਦਾ ਹੈ ਅਤੇ ਬਾਸੀ ਰੋਟੀ ਖਾਂਦਾ ਹੈ। ਮਿਸ ਮਾਰਥਾ ਦੀ ਬੇਕਰੀ ਉੱਤੇ ਮੌਜੂਦ ਹੋਰ ਚੀਜ਼ਾਂ ਨੂੰ ਖਾਣ ਦੀ ਤਾਂ ਉਹ ਬੱਸ ਕਲਪਨਾ ਹੀ ਕਰ ਸਕਦਾ ਸੀ। ਅਕਸਰ ਜਦੋਂ ਮਿਸ ਮਾਰਥਾ ਆਪਣੀਆਂ ਮਨਪਸੰਦ ਚੀਜ਼ਾਂ ਲੈ ਕੇ ਖਾਣ-ਪੀਣ ਲਈ ਬੈਠਦੀ ਤਾਂ ਆਹ ਭਰਦੀ ਅਤੇ ਖਾਹਿਸ਼ ਕਰਦੀ ਕਿ ਕਾਸ਼ ਉਹ ਸ਼ਰੀਫ਼ ਚਿੱਤਰਕਾਰ ਕਿਸੇ ਠੰਡੀ ਅਤੇ ਹਵਾਦਾਰ ਬਾਲਕੋਨੀ ਵਿੱਚ ਬਾਸੀ ਰੋਟੀ ਖਾਣ ਦੀ ਬਜਾਏ ਉਸ ਦੀਆਂ ਸੁਆਦੀ ਚੀਜ਼ਾਂ ਦੇ ਅਨੰਦ ਲੈਣ ਵਿੱਚ ਸ਼ਰੀਕ ਹੋ ਸਕਦਾ। ਮਿਸ ਮਾਰਥਾ ਦੇ ਦਿਲ ਵਿੱਚ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਗਿਆ ਹੈ, ਹਮਦਰਦੀ ਘੁੱਟ-ਘੁੱਟ ਕੇ ਭਰੀ ਹੋਈ ਸੀ। ਇਸ ਸ਼ਖ਼ਸ ਦੇ ਪੇਸ਼ੇ ਦੇ ਸਬੰਧ ਵਿੱਚ ਆਪਣੇ ਨਜ਼ਰੀਏ ਦੀ ਤਸਦੀਕ ਲਈ ਇੱਕ ਦਿਨ ਮਿਸ ਮਾਰਥਾ ਆਪਣੇ ਕਮਰੇ ਵਿੱਚੋਂ ਉਹ ਪੇਂਟਿੰਗ ਚੁੱਕ ਲਿਆਈ ਜੋ ਇਸਨੇ ਸੇਲ ਵਿੱਚ ਖਰੀਦੀ ਸੀ ਅਤੇ ਕਾਊਂਟਰ ਦੇ ਪਿੱਛੇ ਅਲਮਾਰੀ 'ਤੇ ਟੰਗ ਦਿੱਤੀ। ਇਹ ਵੀਨਸ ਦਾ ਇੱਕ ਦ੍ਰਿਸ਼ ਸੀ। ਪਾਣੀ ਵਿੱਚ ਮੋਹਰੇ ਸੰਗਮਰਮਰ ਦਾ ਬਣਿਆ ਇੱਕ ਸ਼ਾਨਦਾਰ ਮਹਿਲ ਸੀ, ਜਿਸਦੇ ਪਿਛੋਕੜ ਵਿੱਚ ਪਾਣੀ ਵਿੱਚ ਕਿਸ਼ਤੀਆਂ ਤੈਰ ਰਹੀਆਂ ਸਨ। ਇੱਕ ਵਿੱਚ ਬੈਠੀ ਔਰਤ ਪਾਣੀ ਵਿੱਚ ਹੱਥ ਨਾਲ ਇੱਕ ਲਕੀਰ ਵਾਹੁੰਦੀ ਜਾ ਰਹੀ ਸੀ। ਇਸ ਦੇ ਇਲਾਵਾ ਬੱਦਲ, ਆਸਮਾਨ ਅਤੇ ਧੁੱਪ ਤੇ ਪਰਛਾਵਿਆਂ ਦਾ ਖੇਲ ਸੀ। ਗੱਲ ਕੀ, ਅਜਿਹੀ ਪੇਂਟਿੰਗ ਸੀ ਕਿ ਕੋਈ ਵੀ ਕਲਾਕਾਰ ਇਸ ਵੱਲ ਧਿਆਨ ਦਿੱਤੇ ਬਿਨਾਂ ਨਹੀਂ ਰਹਿ ਸਕਦਾ ਸੀ। ਦੋ ਦਿਨ ਦੇ ਬਾਅਦ ਗਾਹਕ ਆਇਆ। "ਮਿਹਰਬਾਨੀ ਕਰਕੇ ਦੋ ਬਾਸੀਆਂ ਰੋਟੀਆਂ ਦੇ ਦਿਓ। ਮੈਡਮ, ਤੁਸੀਂ ਬੜੀ ਵਧੀਆ ਪੇਂਟਿੰਗ ਲਗਾਈ ਹੈ।" ਮਿਸ ਮਾਰਥਾ ਲਿਫ਼ਾਫ਼ੇ ਵਿੱਚ ਰੋਟੀ ਲਪੇਟ ਰਹੀ ਸੀ। "ਜੀ ਹਾਂ," ਮਿਸ ਮਾਰਥਾ ਨੇ ਆਪਣੀ ਤੇਜ਼ ਦ੍ਰਿਸ਼ਟੀ ਉੱਤੇ ਗਦਗਦ ਹੁੰਦੇ ਹੋਏ ਕਿਹਾ, "ਮੈਂ ਕਲਾ ਨੂੰ ਅਤੇ ਕਲਾਕਾਰਾਂ ਨੂੰ ਨਹੀਂ, ਇੰਨੀ ਜਲਦੀ ਨਹੀਂ ਕਹਿਣਾ ਚਾਹੀਦਾ, ਅਤੇ ਕਲਾਕ੍ਰਿਤੀਆਂ ਨੂੰ ਪਸੰਦ ਕਰਦੀ ਹਾਂ।" ਉਸਨੇ ਗੱਲ ਬਦਲ ਦਿੱਤੀ ਸੀ। "ਤੁਹਾਡਾ ਕੀ ਖ਼ਿਆਲ ਹੈ, ਇਹ ਵਧੀਆ ਪੇਂਟਿੰਗ ਹੈ?"
ਇਸ ਵਿੱਚ ਤਵਾਜ਼ੁਨ ਠੀਕ ਨਹੀਂ। ਪ੍ਰਸਪੈਕਟਿਵ ਵੀ ਅਸਲੀ ਨਹੀਂ ਹੈ। ਇਹ ਬਹੁਤ ਵਧੀਆ ਤਸਵੀਰ ਨਹੀਂ। ਸ਼ੁਭ ਸਵੇਰ, ਮੈਡਮ। ਉਸ ਨੇ ਆਪਣੀ ਰੋਟੀ ਫੜੀ ਅਤੇ ਤੇਜ਼ੀ ਨਾਲ ਬਾਹਰ ਨਿਕਲ ਗਿਆ। ਯਕੀਨਨ ਉਹ ਇੱਕ ਕਲਾਕਾਰ ਹੀ ਹੈ, ਮਿਸ ਮਾਰਥਾ ਤਸਵੀਰ ਨੂੰ ਵਾਪਸ ਘਰ ਲੈ ਗਈ। ਉਸ ਦੀਆਂ ਅੱਖਾਂ ਚਸ਼ਮੇ ਦੇ ਪਿੱਛੇ ਕਿਵੇਂ ਰਹਿਮਦਿਲੀ ਅਤੇ ਸ਼ਰਾਫ਼ਤ ਨਾਲ ਚਮਕਦੀਆਂ ਸਨ। ਉਸ ਦਾ ਮੱਥਾ ਕਿੰਨਾ ਚੌੜਾ ਸੀ। ਉਸ ਨੇ ਕਿਵੇਂ ਇੱਕ ਝਾਤ ਵਿੱਚ ਹੀ ਪ੍ਰਸਪੈਕਟਿਵ ਨੂੰ ਜਾਂਚ ਲਿਆ। ਅਤੇ ਅਜਿਹੇ ਸ਼ਖ਼ਸ ਨੂੰ ਬਾਸੀ ਰੋਟੀ ਖਾਣੀ ਪੈਂਦੀ ਹੈ। ਪਰ ਜ਼ਹੀਨ ਲੋਕਾਂ ਨੂੰ ਅਕਸਰ ਆਪਣੀ ਪਹਿਚਾਣ ਬਣਾਉਣ ਲਈ ਸੰਘਰਸ਼ ਕਰਨਾ ਹੀ ਪੈਂਦਾ ਹੈ। ਕਲਾ ਅਤੇ ਇਸ ਪ੍ਰਸਪੈਕਟਿਵ ਵਿੱਚ ਕਿਸੇ ਜ਼ਹੀਨ ਕਲਾਕਾਰ ਨੂੰ ਸਹਾਰਾ ਦੇਣ ਲਈ ਬੈਂਕ ਵਿੱਚ ਪਏ ਦੋ ਹਜ਼ਾਰ ਡਾਲਰ, ਇੱਕ ਬੇਕਰੀ ਅਤੇ ਇੱਕ ਹਮਦਰਦ ਦਿਲ। ਕਮਾਲ ਹੀ ਹੋ ਜਾਏ। ਮਗਰ ਇਹ ਮਿਸ ਮਾਰਥਾ ਦੀਆਂ ਜਗਦੀਆਂ ਅੱਖਾਂ ਦੇ ਸੁਪਨੇ ਸਨ। ਹੁਣ ਜਦੋਂ ਉਹ ਆਉਂਦਾ ਤਾਂ ਅਕਸਰ ਕਾਊਂਟਰ ਉੱਤੇ ਥੋੜ੍ਹੀ ਬਹੁਤ ਗੱਲਬਾਤ ਕਰ ਲੈਂਦਾ। ਮਿਸ ਮਾਰਥਾ ਨੂੰ ਲੱਗਦਾ ਕਿ ਸ਼ਾਇਦ ਉਸ ਨੂੰ ਖੁਸ਼ਗਵਾਰ ਸ਼ਬਦ ਦਰਕਾਰ ਸਨ। ਗਾਹਕ ਨੇ ਬਾਸੀ ਰੋਟੀਆਂ ਖ਼ਰੀਦਣਾ ਜਾਰੀ ਰੱਖਿਆ। ਉਸ ਨੇ ਕਦੇ ਕੋਈ ਕੇਕ, ਸਮੋਸਾ ਜਾਂ ਮਾਰਥਾ ਦੇ ਲਜ਼ੀਜ਼ ਸ਼ੈਲੀ ਬਨ ਨਹੀਂ ਸਨ ਖ਼ਰੀਦੇ। ਮਿਸ ਮਾਰਥਾ ਦਾ ਖ਼ਿਆਲ ਸੀ ਕਿ ਉਹ ਪਹਿਲਾਂ ਨਾਲੋਂ ਪਤਲਾ ਹੋ ਗਿਆ ਸੀ, ਨਿਰਾਸ਼ ਵੀ ਲੱਗਦਾ ਸੀ। ਮਾਰਥਾ ਦਾ ਦਿਲ ਦੁਖਦਾ ਸੀ ਕਿ ਕਾਸ਼ ਉਹ ਉਸ ਦੀ ਮਾਮੂਲੀ ਖ਼ਰੀਦਾਰੀ ਵਿੱਚ ਕਿਸੇ ਚੰਗੀ ਚੀਜ਼ ਦਾ ਵਾਧਾ ਕਰ ਸਕਦੀ, ਮਗਰ ਅਜਿਹੀ ਕੋਈ ਕੋਸ਼ਿਸ਼ ਕਰਦੇ ਹੋਏ ਉਸ ਦੀ ਹਿੰਮਤ ਜਵਾਬ ਦੇ ਜਾਂਦੀ। ਮਾਰਥਾ ਵਿੱਚ ਉਸ ਦੀ ਤੌਹੀਨ ਕਰਨ ਦਾ ਜੇਰਾ ਨਹੀਂ ਸੀ। ਉਹ ਕਲਾਕਾਰਾਂ ਦੀ ਅਣਖ ਤੋਂ ਖ਼ੂਬ ਵਾਕਿਫ਼ ਸੀ। ਮਿਸ ਮਾਰਥਾ ਕਾਊਂਟਰ ਦੇ ਪਿੱਛੇ ਆਪਣੀ ਨੀਲੀਆਂ ਟਿੱਕੀਆਂ ਵਾਲਾ ਲਹਿੰਗਾ ਪਹਿਨਦੀ ਹੁੰਦੀ ਸੀ। ਮਗਰਲੇ ਕਮਰੇ ਵਿੱਚ ਉਹ ਸੁਹਾਗੇ ਅਤੇ ਬਹੀਦਾਨਾ ਨੂੰ ਮਿਲਾ ਕੇ ਕੋਈ ਰਹੱਸਮਈ ਮਿਸ਼ਰਣ ਤਿਆਰ ਕਰ ਲਿਆ ਕਰਦੀ ਸੀ। ਬਹੁਤ ਸਾਰੇ ਲੋਕ ਇਸ ਨੂੰ ਚਿਹਰੇ ਦੇ ਨਿਖਾਰ ਲਈ ਵਰਤਦੇ ਸਨ। ਇੱਕ ਦਿਨ ਆਮ ਵਾਂਗ ਗਾਹਕ ਆਇਆ। ਉਸ ਨੇ ਧਾਤ ਦਾ ਸਿੱਕਾ ਕਾਊਂਟਰ ਉੱਤੇ ਰੱਖਿਆ ਅਤੇ ਆਪਣੀ ਬਾਸੀ ਰੋਟੀਆਂ ਦੀ ਮੰਗ ਕੀਤੀ। ਮਿਸ ਮਾਰਥਾ ਦੇਣ ਲਈ ਆ ਹੀ ਰਹੀ ਸੀ ਕਿ ਇਸੇ ਦੌਰਾਨ ਬਾਹਰ ਰੌਲੇ-ਰੱਪੇ ਦੀਆਂ ਆਵਾਜ਼ਾਂ ਉੱਭਰੀਆਂ। ਕੋਈ ਫਾਇਰ ਟਰੱਕ ਸਾਇਰਨ ਵਜਾਉਂਦਾ ਹੋਇਆ ਗੁਜ਼ਰਿਆ ਸੀ। ਗਾਹਕ ਸੁਭਾਵਕ ਤੌਰ 'ਤੇ ਮਾਮਲਾ ਜਾਂਚਣ ਲਈ ਤੇਜ਼ੀ ਨਾਲ ਦਰਵਾਜ਼ੇ ਵੱਲ ਨੂੰ ਔਲਿਆ। ਮਿਸ ਮਾਰਥਾ ਨੇ ਇਸ ਅਚਾਨਕ ਮੌਕੇ ਦਾ ਫ਼ਾਇਦਾ ਉਠਾਉਣ ਦੀ ਸੋਚੀ। ਨੁਮਾਇਸ਼ੀ ਵਸਤਾਂ ਵਾਲੀ ਸ਼ੀਸ਼ੇ ਦੀ ਅਲਮਾਰੀ ਦੇ ਹੇਠਲੇ ਖ਼ਾਨੇ ਵਿੱਚ ਤਾਜ਼ਾ ਮੱਖਣ ਦੀ ਟਿੱਕੀ ਪਈ ਸੀ, ਜੋ ਦਸ ਮਿੰਟ ਪਹਿਲਾਂ ਹੀ ਗਵਾਲਾ ਦੇ ਕੇ ਗਿਆ ਸੀ। ਇੱਕ ਚਾਕੂ ਨਾਲ ਡਬਲ ਰੋਟੀਆਂ ਨੂੰ ਡੂੰਘੇ ਚੀਰ ਲਗਾ ਕੇ ਮਿਸ ਮਾਰਥਾ ਨੇ ਮੱਖਣ ਦੀ ਚੰਗੀ ਖ਼ਾਸੀ ਮਾਤਰਾ ਰੋਟੀਆਂ ਵਿੱਚ ਭਰ ਕੇ ਉਸ ਨੂੰ ਦੁਬਾਰਾ ਚੰਗੀ ਤਰ੍ਹਾਂ ਨਾਲ ਦਬਾ ਦਿੱਤਾ। ਜਦੋਂ ਗਾਹਕ ਮੁੜ ਕੇ ਆਇਆ ਤਾਂ ਉਹ ਰੋਟੀਆਂ ਲਿਫ਼ਾਫ਼ੇ ਵਿੱਚ ਲਪੇਟ ਰਹੀ ਸੀ। ਜਦੋਂ ਉਹ ਆਮ ਦੇ ਉਲਟ ਚੰਗੀ ਖ਼ਾਸੀ ਖੁਸ਼ਗਵਾਰ ਗੱਲਬਾਤ ਦੇ ਬਾਅਦ ਚਲਾ ਗਿਆ ਤਾਂ ਮਿਸ ਮਾਰਥਾ ਆਪਣੇ ਆਪ ਉੱਤੇ ਮੁਸਕੁਰਾਈ। ਇਹ ਭਲਾ ਕਿਵੇਂ ਸੰਭਵ ਸੀ ਕਿ ਉਸ ਦੀਆਂ ਧੜਕਣਾਂ ਥੋੜ੍ਹੀਆਂ ਉੱਖੜੀਆਂ ਨਾ ਹੋਣ? ਕੀ ਉਹ ਜ਼ਿਆਦਾ ਹੀ ਨਿਡਰ ਹੋ ਰਹੀ ਸੀ? ਕੀ ਉਹ ਬੁਰਾ ਮਨਾਏਗਾ? ਨਿਰਸੰਦੇਹ ਅਜਿਹਾ ਨਹੀਂ ਹੋਵੇਗਾ। ਖਾਣ ਵਾਲੀਆਂ ਵਸਤਾਂ ਦਾ ਕਿਹੜਾ ਕੋਈ ਜ਼ੁਬਾਨ ਹੁੰਦੀ ਹੈ।
ਮੱਖਣ ਕਿਸੇ ਦੀ ਬੇਸ਼ਰਮ ਪੇਸ਼ਕਦਮੀ ਦਾ ਲੱਛਣ ਥੋੜ੍ਹੀ ਹੈ? ਸਾਰਾ ਦਿਨ ਉਸਦੇ ਖ਼ਿਆਲਾਂ ਦਾ ਧੁਰਾ ਇਹੀ ਵਿਸ਼ਾ ਬਣਿਆ ਰਿਹਾ। ਉਸਨੇ ਉਸ ਦ੍ਰਿਸ਼ ਦੀ ਕਲਪਨਾ ਕੀਤੀ ਜਦੋਂ ਉਸਨੂੰ ਉਸਦੀ ਛੋਟੀ ਜਿਹੀ ਸ਼ਰਾਰਤ ਦਾ ਪਤਾ ਲੱਗੇਗਾ। ਉਸਨੇ ਬੁਰਸ਼ ਅਤੇ ਰੰਗਾਂ ਦੀ ਤਖ਼ਤੀ ਰੱਖ ਦਿੱਤੀ ਹੋਵੇਗੀ। ਕੋਲ ਹੀ ਉਸਦਾ ਈਜ਼ਲ ਖੜ੍ਹਾ ਹੋਵੇਗਾ, ਜਿਸ ਉੱਤੇ ਉਹ ਤਸਵੀਰ ਲੱਗੀ ਹੋਵੇਗੀ ਜਿਸਦਾ ਦ੍ਰਿਸ਼-ਬੋਧ ਆਲੋਚਨਾ ਤੋਂ ਪਰੇ ਹੋਵੇਗਾ। ਉਹ ਖਾਣ ਦੀ ਤਿਆਰੀ ਕਰ ਰਿਹਾ ਹੋਵੇਗਾ, ਪਾਣੀ ਅਤੇ ਖੁਸ਼ਕ ਰੋਟੀਆਂ। ਉਹ ਰੋਟੀ ਦੀ ਬੁਰਕੀ ਤੋੜੇਗਾ। ਆਹ! ਮਿਸ ਮਾਰਥਾ ਦੀਆਂ ਗੱਲ੍ਹਾਂ ਸ਼ਰਮ ਨਾਲ ਸੂਹੀਆਂ ਹੋ ਗਈਆਂ। ਖਾਂਦੇ ਹੋਏ ਕੀ ਉਹ ਇਹਨਾਂ ਹੱਥਾਂ ਦੇ ਬਾਰੇ ਸੋਚੇਗਾ ਜਿਨ੍ਹਾਂ ਨੇ ਮੱਖਣ ਰੋਟੀਆਂ ਵਿੱਚ ਲਾਇਆ? ਸੋਚੇਗਾ ਵੀ ਜਾਂ ਨਹੀਂ? ਮੁੱਖ ਦਰਵਾਜ਼ੇ ਦੀ ਘੰਟੀ ਜ਼ੋਰ-ਜ਼ੋਰ ਨਾਲ ਵੱਜਣ ਲੱਗੀ। ਕੋਈ ਰੌਲਾ ਮਚਾਉਂਦਾ ਹੋਇਆ ਅੰਦਰ ਆ ਰਿਹਾ ਸੀ। ਮਿਸ ਮਾਰਥਾ ਤੇਜ਼ੀ ਨਾਲ ਅੱਗੇ ਵੱਲ ਨੂੰ ਆਈ। ਉੱਥੇ ਦੋ ਆਦਮੀ ਖੜ੍ਹੇ ਸਨ। ਇੱਕ ਨੌਜਵਾਨ ਸੀ ਜੋ ਪਾਈਪ ਪੀ ਰਿਹਾ ਸੀ। ਇਸਨੂੰ ਮਾਰਥਾ ਨੇ ਪਹਿਲਾਂ ਕਦੇ ਨਹੀਂ ਵੇਖਿਆ ਸੀ। ਦੂਜਾ ਉਸਦਾ ਕਲਾਕਾਰ ਸੀ। ਉਸਦਾ ਚਿਹਰਾ ਲਾਲ ਤਪ ਰਿਹਾ ਸੀ। ਹੈਟ ਸਿਰ ਦੇ ਪਿੱਛੇ ਨੂੰ ਡਿੱਗਿਆ ਹੋਇਆ ਸੀ। ਉਸਦੇ ਵਾਲ ਬੇਹੱਦ ਉੱਘੜ-ਦੁੱਘੜੇ ਸਨ। ਉਸਨੇ ਆਪਣੀਆਂ ਮੁੱਠੀਆਂ ਮੀਚੀਆਂ ਅਤੇ ਵਹਿਸ਼ੀ ਅੰਦਾਜ਼ ਵਿੱਚ ਮਿਸ ਮਾਰਥਾ ਦੇ ਚਿਹਰੇ 'ਤੇ ਲਹਿਰਾਈਆਂ, "ਅਹਿਮਕ! ਬੇਵਕੂਫ਼! ਬੁੱਧੂ!" ਜਰਮਨ ਭਾਸ਼ਾ ਵਿੱਚ ਇਹੋ ਜਿਹੇ ਅਰਥਾਂ ਵਾਲੇ ਉਹ ਕੁਝ ਹੋਰ ਸ਼ਬਦ ਬਹੁਤ ਹੀ ਉੱਚੀ ਆਵਾਜ਼ ਵਿੱਚ ਚਿੱਲਾਇਆ। ਨੌਜਵਾਨ ਨੇ ਉਸਨੂੰ ਖਿੱਚ ਕੇ ਬਾਹਰ ਲੈ ਜਾਣ ਦੀ ਕੋਸ਼ਿਸ਼ ਕੀਤੀ। "ਮੈਂ ਨਹੀਂ ਜਾਵਾਂਗਾ," ਉਹ ਗੁੱਸੇ ਨਾਲ ਬੋਲਿਆ। "ਮੈਂ ਉਸਨੂੰ ਦੱਸਾਂਗਾ।" ਗਾਹਕ ਮਿਸ ਮਾਰਥਾ ਦੇ ਕਾਊਂਟਰ ਉੱਤੇ ਮੁੱਕੇ ਮਾਰਦਿਆਂ ਚੀਖਿਆ, "ਤੂੰ ਮੈਨੂੰ ਬਰਬਾਦ ਕਰ ਦਿੱਤਾ।" ਉਸ ਦੀਆਂ ਨੀਲੀਆਂ ਅੱਖਾਂ ਐਨਕ ਦੇ ਸ਼ੀਸ਼ਿਆਂ ਦੇ ਪਿੱਛੇ ਦਗ ਰਹੀਆਂ ਸਨ। "ਮੈਂ ਤੈਨੂੰ ਦੱਸ ਦਿਆਂਗਾ, ਤੂੰ ਘੁਸਪੈਠੀਏ, ਬੁੱਢੀ ਬਿੱਲੀਏ।" ਮਿਸ ਮਾਰਥਾ ਨੂੰ ਦੌਰਾ ਜਿਹਾ ਪਿਆ ਅਤੇ ਉਹ ਅਲਮਾਰੀਆਂ ਉੱਤੇ ਝੁਕ ਗਈ ਅਤੇ ਉਸਨੇ ਇੱਕ ਹੱਥ ਨਾਲ ਨੀਲੇ ਟਿੱਕੀਆਂ ਵਾਲੇ ਲਹਿੰਗੇ ਨੂੰ ਫੜਿਆ ਹੋਇਆ ਸੀ। ਨੌਜਵਾਨ ਨੇ ਦੂਜੇ ਨੂੰ ਕਾਲਰ ਤੋਂ ਫੜ ਕੇ ਕਿਹਾ, "ਹੁਣ ਆ ਵੀ ਜਾਓ, ਤੁਸੀਂ ਬਹੁਤ ਕੁਝ ਕਹਿ ਚੁੱਕੇ ਹੋ," ਅਤੇ ਗੁੱਸੇ ਨਾਲ ਤਮਤਮਾਉਂਦੇ ਆਦਮੀ ਨੂੰ ਖਿੱਚਦਾ ਹੋਇਆ ਦਰਵਾਜ਼ੇ ਤੋਂ ਬਾਹਰ ਗਲੀ ਵਿੱਚ ਲੈ ਗਿਆ। ਕੁਝ ਦੇਰ ਬਾਅਦ ਨੌਜਵਾਨ ਵਾਪਸ ਆਇਆ। "ਮੈਡਮ, ਜ਼ਰਾ ਅੰਦਾਜ਼ਾ ਲਾਓ ਮੈਂ ਤੁਹਾਨੂੰ ਕੀ ਦੱਸਣ ਵਾਲਾ ਹਾਂ। ਅਸਲ ਕਹਾਣੀ ਕੀ ਹੈ? ਇਹ ਸਾਰੀ ਝੱਖਮਾਰੀ ਕੀ ਹੈ? ਇਹ ਬਲਮਬਰਗਰ ਇੱਕ ਮਾਹਰ ਇਮਾਰਤੀ ਨਕਸ਼ਾ-ਨਵੀਸ ਹੈ। ਮੈਂ ਇਸਦੇ ਨਾਲ ਉਸੇ ਹੀ ਦਫ਼ਤਰ ਵਿੱਚ ਕੰਮ ਕਰਦਾ ਹਾਂ। ਇਹ ਇੱਕ ਨਵੇਂ ਸਿਟੀ ਹਾਲ ਦਾ ਨਕਸ਼ਾ ਬਣਾਉਣ ਦੀ ਯੋਜਨਾ ਉੱਤੇ ਤਿੰਨ ਮਹੀਨੇ ਤੋਂ ਸਖ਼ਤ ਮਿਹਨਤ ਕਰ ਰਿਹਾ ਸੀ। ਇਹ ਇੱਕ ਇਨਾਮੀ ਮੁਕਾਬਲਾ ਸੀ। ਉਸਨੇ ਕੱਲ੍ਹ ਆਖ਼ਰਕਾਰ ਸਿਆਹੀ ਨਾਲ ਖਾਕਾ ਮੁਕੰਮਲ ਕਰ ਲਿਆ ਸੀ। ਤੁਹਾਨੂੰ ਪਤਾ ਹੈ ਨਾ ਕਿ ਖਾਕਾ ਹਮੇਸ਼ਾ ਪਹਿਲਾਂ ਕੱਚੀ ਪੈਂਸਿਲ ਨਾਲ ਬਣਾਇਆ ਜਾਂਦਾ ਹੈ। ਫਿਰ ਨਕਸ਼ਾ-ਨਵੀਸ ਬਾਸੀ ਬੇਹੀ ਰੋਟੀ ਦੇ ਚੂਰੇ ਨਾਲ ਪੈਂਸਿਲ ਦੀਆਂ ਲਕੀਰਾਂ ਮਿਟਾ ਦਿੰਦਾ ਹੈ, ਕਿਉਂਕਿ ਇਹ ਇੰਡੀਅਨ ਰਬੜ ਨਾਲੋਂ ਵੀ ਬਿਹਤਰ ਸਫ਼ਾਈ ਕਰਦਾ ਹੈ।
ਬਲਮਬਰਗਰ ਇੱਥੋਂ ਬਾਸੀ ਰੋਟੀਆਂ ਖ਼ਰੀਦਿਆ ਕਰਦਾ ਸੀ ਅਤੇ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਉਹ ਮੱਖਣ ਇਸ ਕੰਮ ਲਈ ਠੀਕ ਨਹੀਂ ਸੀ। ਬਲਮਬਰਗਰ ਦਾ ਨਕਸ਼ਾ ਹੁਣ ਕਿਸੇ ਕੰਮ ਦਾ ਨਹੀਂ ਰਿਹਾ, ਸਿਵਾਏ ਸੈਂਡਵਿਚ ਲਪੇਟਣ ਵਾਲੇ ਕਾਗਜ਼ ਦੇ। ਮਿਸ ਮਾਰਥਾ ਮਗਰਲੇ ਕਮਰੇ ਵਿੱਚ ਗਈ, ਨੀਲੀਆਂ ਟਿੱਕੀਆਂ ਵਾਲਾ ਲਹਿੰਗਾ ਉਤਾਰਿਆ ਅਤੇ ਪਹਿਲਾਂ ਵਾਲੀ ਭੂਰੀ ਉੱਨੀ ਕੋਟੀ, ਜੋ ਉਹ ਅਕਸਰ ਪਹਿਨਦੀ ਸੀ, ਪਹਿਨ ਲਈ। ਫਿਰ ਉਸ ਨੇ ਬਹੀਦਾਣੇ ਅਤੇ ਸੁਹਾਗੇ ਦਾ ਕੜਾਹ ਖਿੜਕੀ ਵਿੱਚ ਹੀ ਬਾਹਰ ਕੂੜੇ ਦੇ ਡਰੰਮ ਵਿੱਚ ਸੁੱਟ ਦਿੱਤਾ।